waheguru ji ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਅੱਜ ਆਪਾਂ ਜਿਸ ਵਿਸ਼ੇ ਤੇ ਗੱਲ ਕਰ ਰਹੇ ਹਾਂ, ਉਹ ਇੱਕ ਬਹੁਤ ਹੀ ਬੁਨਿਆਦੀ ਸਵਾਲ ਖੜਾ ਕਰਦਾ ਹੈ।
ਜੀ।
guru nanak ਸਾਹਿਬ ਜੀ ਦੇ ਸ਼ਬਦ "ਮਾਏ ਬਾਪ ਕੋ ਬੇਟਾ ਨੀਕਾ" ਨਾਲ ਨਾ ਇੱਕ ਤਸਵੀਰ ਬਣਦੀ ਹੈ। ਸੋਚੋ, ਇੱਕ ਅਜਿਹਾ ਇਨਸਾਨ ਜੋ ਹਰ ਪਾਸਿਓਂ ਮਤਲਬ ਪੂਰਾ ਹੈ। ਮਾਪਿਆਂ ਲਈ ਚੰਗਾ ਪੁੱਤਰ, ਮਾਏ ਬਾਪ ਕੋ ਬੇਟਾ ਨੀਕਾ, ਸਹੁਰੇ ਲਈ ਸਿਆਣਾ ਜਵਾਈ, ਸਸੁਰੈ ਚਤੁਰ ਜਵਾਈ। ਪਰ ਸਵਾਲ ਇਹ ਹੈ ਕਿ ਕੀ ਸਿਰਫ ਇਹੀ ਕਾਫੀ ਹੈ? ਆਓ ਇਸ ਤੇ ਥੋੜੀ ਗਹਿਰਾਈ ਨਾਲ ਵਿਚਾਰ ਕਰੀਏ।
ਹਾਂਜੀ, ਤੁਸੀਂ ਗੱਲ ਦੀ ਸ਼ੁਰੂਆਤ ਬਹੁਤ ਵਧੀਆ ਥਾਂ ਤੋਂ ਕੀਤੀ ਹੈ। ਦੇਖੋ, ਇਹੀ ਸਵਾਲ ਤਾਂ ਰਾਗ ਸੋਰਠ ਵਿੱਚ ਦਰਜ ਇਸ ਸ਼ਬਦ ਦਾ ਕੇਂਦਰ ਹੈ।
ਜੀ।
ਇਹ ਸ਼ਬਦ ਸਾਨੂੰ ਇਹ ਸੋਚਣ ਲਈ ਮਜਬੂਰ ਕਰਦਾ ਹੈ ਕਿ ਜਿਨ੍ਹਾਂ ਦੁਨਿਆਵੀ ਰਿਸ਼ਤਿਆਂ ਨੂੰ ਅਸੀਂ ਸਭ ਕੁਝ ਮੰਨਦੇ ਹਾਂ, ਉਹਨਾਂ ਦੀ ਅਸਲ ਕੀਮਤ ਕੀ ਹੈ, ਖਾਸ ਕਰ ਜਦੋਂ ਅਸੀਂ ਇਸ ਨੂੰ ਸਦੀਵੀ ਸੱਚ ਦੇ ਸਾਹਮਣੇ ਰੱਖ ਕੇ ਵੇਖਦੇ ਹਾਂ।
ਜੀ, ਇਸੇ ਸ਼ਬਦ ਦੀ ਪਹਿਲੀ ਤੁਕ ਹੈ, ਮਾਏ ਬਾਪ ਕੋ ਬੇਟਾ ਨੀਕਾ, ਸਸੁਰਾ ਚਤੁਰ ਜਵਾਈ, ਬਾਲ ਕੰਨਿਆ ਕੋ ਬਾਪ ਪਿਆਰਾ, ਭਾਈ ਕੋ ਹਤ ਪਾਈ। ਮਤਲਬ ਉਹ ਇਨਸਾਨ ਜੋ ਆਪਣੇ ਮਾਂ, ਪਿਓ, ਸਹੁਰੇ ਤੇ ਆਪਣੀ ਧੀ ਤੇ ਭਰਾ ਸਾਰਿਆਂ ਲਈ ਬਹੁਤ ਪਿਆਰਾ ਹੋਵੇ। ਪਰ ਪਰ ਸਵਾਲ ਇਹ ਹੈ ਕਿ ਕੀ ਇਹ ਸਭ ਕਾਫੀ ਹੈ ਇੱਕ ਚੰਗੀ ਜ਼ਿੰਦਗੀ ਲਈ?
ਪਰ ਹੂੰ ਤੇ ਇੱਥੇ ਹੀ ਫਿਰ ਸ਼ਬਦ ਵਿੱਚ ਇੱਕ ਬਹੁਤ ਵੱਡਾ ਮੋੜ ਆਂਦਾ ਹੈ ਨਾ, ਹੁਕਮ ਭਇਆ ਬਾਹਰ ਘਰ ਛੋਡਿਆ, ਖਿਨ ਮੈਂ ਭਈ ਪਰਾਈ।
ਜੀ, ਮਤਲਬ ਜਦੋਂ ਪਰਮਾਤਮਾ ਦਾ ਹੁਕਮ ਆਉਂਦਾ ਹੈ, ਹੁਕਮ ਪਿਆ ਤੇ ਮੌਤ ਆਉਂਦੀ ਹੈ, ਆਤਮਾ ਘਰ ਵਰਗੇ ਸਰੀਰ ਨੂੰ ਛੱਡ ਦਿੰਦੀ ਹੈ, ਬਾਹਰ ਘਰ ਛੋੜਿਆ, ਤਾਂ ਉਹ ਸਾਰੇ ਪਿਆਰੇ ਰਿਸ਼ਤੇ ਜਿਨ੍ਹਾਂ ਨੂੰ ਸਾਰੀ ਉਮਰ ਪਾਲਿਆ, ਉਹ ਇੱਕ ਪਲ ਵਿੱਚ ਬੇਗਾਨੇ ਹੋ ਜਾਂਦੇ ਨੇ, ਖਿਨ ਮੈਂ ਭਈ ਪਰਾਈ।
ਹੂੰ ਤੇ ਇੱਥੇ ਹੀ ਮਨਮੁਖ ਦਾ ਸੰਕਲਪ ਵੀ ਸਾਹਮਣੇ ਆਉਂਦਾ ਹੈ, ਨਾਮ ਦਾਨ ਇਸ਼ਨਾਨ ਨ ਮਨਮੁਖ, ਤਿਤ ਤਨ ਧੂੜ ਤੁਮਾਈ।
ਜੀ, ਮਤਲਬ ਜੇ ਮਨੁੱਖ ਨੇ ਪਰਮਾਤਮਾ ਦਾ ਨਾਮ ਨਹੀਂ ਜਪਿਆ, ਕੋਈ ਚੰਗੇ ਕਰਮ ਨਹੀਂ ਕੀਤੇ, ਨਾਮਦਾਨ ਇਸ਼ਨਾਨ।
ਮਤਲਬ ਜੋ ਬਸ ਆਪਣੇ ਮਨ ਦੇ ਪਿੱਛੇ ਲੱਗਿਆ ਰਿਹਾ, ਮਨਮੁਖ।
ਜੀ, ਹੈਰਾਨੀ ਦੀ ਗੱਲ ਇਹ ਹੈ ਕਿ ਜਿਸ ਸੰਪੂਰਨ ਇਨਸਾਨ ਦੀ ਗੱਲ ਸ਼ੁਰੂ ਵਿੱਚ ਹੋਈ ਸੀ, ਜੇ ਉਸਨੇ ਰੂਹਾਨੀ ਪੱਖ ਵੱਲ ਧਿਆਨ ਨਹੀਂ ਦਿੱਤਾ, ਤਾਂ ਉਹ ਵੀ ਇੱਕ ਤਰ੍ਹਾਂ ਨਾਲ ਮਨਮੁਖ ਦੀ ਸ਼੍ਰੇਣੀ ਵਿੱਚ ਹੀ ਆ ਜਾਂਦਾ ਹੈ। ਜਿਸ ਨੇ ਨਾਮ ਦਾਨ ਇਸ਼ਨਾਨ ਵਰਗੇ ਕਰਮ ਨਹੀਂ ਕੀਤੇ, ਉਸ ਬਾਰੇ ਕਿਹਾ ਗਿਆ ਹੈ, ਤਿਤ ਤਨ ਧੂੜ ਤੁਮਾਈ, ਮਤਲਬ ਉਹ ਸਰੀਰ ਬਸ ਮਿੱਟੀ ਹੋ ਗਿਆ, ਹੋਰ ਕੁਝ ਨਹੀਂ।
ਅੱਛਾ, ਇਹ ਤਾਂ ਬਹੁਤ ਵੱਡੀ ਗੱਲ ਹੈ। ਮਤਲਬ ਜਿਸ ਨੂੰ ਸਮਾਜ ਸਫਲ ਕਹਿ ਰਿਹਾ, ਹੋ ਸਕਦਾ ਹੈ ਉਹ ਰੂਹਾਨੀ ਨਜ਼ਰੀਏ ਤੋਂ ਅਸਫਲ ਹੋਵੇ।
ਸਹੀ ਗੱਲ ਹੈ।
ਪਰ ਇਹ ਮਨਮੁਖ ਸ਼ਬਦ, ਇਸ ਦਾ ਅਸਲ ਮਤਲਬ ਕੀ ਹੈ? ਕੀ ਇਹ ਸਿਰਫ ਆਪਣੇ ਮਨ ਦੇ ਪਿੱਛੇ ਚੱਲਣ ਵਾਲਾ ਹੈ?
ਨਹੀਂ, ਇਹ ਉਸ ਤੋਂ ਕਿਤੇ ਜ਼ਿਆਦਾ ਡੂੰਘਾ ਹੈ।
ਹੂੰ
ਦੇਖੋ, ਮਨ ਦੇ ਪਿੱਛੇ ਚੱਲਣਾ ਤਾਂ ਇੱਕ ਲੱਛਣ ਹੈ।
ਅੱਛਾ।
ਅਸਲ ਵਿੱਚ ਮਨਮੁਖ ਉਹ ਹੈ ਜਿਸ ਦਾ ਮਨ ਦੁਨੀਆ ਦੇ ਝੂਠੇ ਪਿਆਰ ਵਿੱਚ ਫਸਿਆ ਹੋਇਆ ਹੈ। ਜਗ ਸਿਉ ਝੂਠ ਪ੍ਰੀਤ ਮਨ ਬੇਧਿਆ।
ਹੂੰ
ਇਸੇ ਕਰਕੇ ਜਦੋਂ ਉਸ ਨੂੰ ਕੋਈ ਸੱਚ ਦੀ ਗੱਲ ਦੱਸਦਾ ਹੈ ਤਾਂ ਉਹ ਝਗੜਾ ਕਰਦਾ ਹੈ, ਜਨ ਸਿਉ ਵਾਦ ਰਚਾਈ।
ਹੂੰ
ਉਹ ਮਾਇਆ ਦੇ ਜ਼ਹਿਰ ਨੂੰ ਸੱਚ ਮੰਨ ਕੇ ਮਤਲਬ ਉਸੇ ਵਿੱਚ ਖੁਸ਼ ਰਹਿੰਦਾ ਹੈ, ਮਾਇਆ ਮਗਨ ਅਹਿਨਿਸ ਮਗ ਜੋਹੇ। ਪਰਮਾਤਮਾ ਦਾ ਨਾਮ ਨਹੀਂ ਲੈਂਦਾ, ਨਾਮ ਨਾ ਲੇਵੈ, ਤੇ ਮਾਇਆ ਦਾ ਜ਼ਹਿਰ ਖਾ ਖਾ ਕੇ ਆਤਮਿਕ ਮੌਤ ਮਰ ਜਾਂਦਾ ਹੈ, ਮਰੈ ਬਿਖ ਖਾਈ।
ਹੂੰ ਤੇ ਅਗਲੀ ਤੁਕਾਂ ਵਿੱਚ ਤਾਂ ਮਨਮੁਖਾਂ ਦੇ ਹੋਰ ਵੀ ਲੱਛਣ ਦੱਸੇ ਹਨ, ਹੈ ਨਾ?
ਜੀ।
ਗੰਧਣ ਵੈਣ ਰਤਾ ਹਿਤਕਾਰੀ, ਸਬਦੈ ਸੁਰਤ ਨਾ ਆਈ।
ਇੱਥੇ ਨਾ ਸਬਦੈ ਸੁਰਤ ਨਾ ਆਈ ਦੀ ਗੱਲ ਤਾਂ ਸਮਝ ਆਉਂਦੀ ਹੈ ਕਿ ਮਨਮੁਖਾਂ ਨੇ ਗੁਰੂ ਦੇ ਸ਼ਬਦ ਸਿੱਖਿਆ ਨਾਲ ਸੁਰਤ ਨਹੀਂ ਜੋੜੀ, ਪਰ ਇਹ ਗੰਧਣ ਵੈਣ ਰਤਾ ਹਿਤਕਾਰੀ ਦਾ ਕੀ ਮਤਲਬ ਹੋਇਆ?
ਗੰਧਣ ਦਾ ਅਰਥ ਹੈ ਗੰਦਾ ਜਾਂ ਗੰਦੀ ਵਿਚਾਰ ਵਾਲਾ ਤੇ ਵੈਣ ਦਾ ਅਰਥ ਹੋਇਆ ਬੋਲੀ ਜਾਂ ਗੱਲਾਂ। ਸੋ ਗੰਧਣ ਵੈਣ ਰਤਾ ਹਿਤਕਾਰੀ ਦਾ ਭਾਵ ਹੋਇਆ ਗੰਦੇ ਬੋਲਾਂ ਵਾਲੇ ਗੀਤਾਂ ਵਿੱਚ ਆਪਣਾ ਮਨ ਹਿਰਦਾ ਦੇ ਦਿੱਤਾ।
ਹੂੰ
ਇਸੇ ਕਰਕੇ ਅੱਗੇ ਕਿਹਾ ਹੈ, ਰੰਗ ਨਾ ਰਾਤਾ ਰਸ ਨਹੀਂ ਬੇਧਿਆ ਮਨਮੁਖ ਪਤ ਗਵਾਈ। ਮਤਲਬ ਕਿ ਪਰਮਾਤਮਾ ਦੇ ਨਾਮ ਦੇ ਰੰਗ ਵਿੱਚ ਸੁਰਤ ਨਹੀਂ ਜੋੜੀ, ਨਾਮ ਦਾ ਰਸ ਨਹੀਂ ਮਾਣਿਆ ਤੇ ਆਪਣੇ ਬੁਰੇ ਕਰਮਾਂ ਕਰਕੇ ਇੱਜ਼ਤ ਗਵਾ ਲਈ, ਮਨਮੁਖ ਪਤ ਗਵਾਈ।
ਹੂੰ ਗੁਰੂ ਸਾਹਿਬ ਨੇ ਮਨਮੁਖਾਂ ਦੇ ਹੋਰ ਲੱਛਣ ਵੀ ਦੱਸੇ ਹਨ ਕਿ ਜਿਵੇਂ ਨਾ ਤੇ ਉਹ ਸਾਧ ਸੰਗਤ ਵਿੱਚ ਜਾਂਦਾ ਹੈ ਤੇ ਪਰਮਾਤਮਾ ਦਾ ਨਾਮ ਨਹੀਂ ਜਪਦਾ। ਸਾਧ ਸਭਾ ਮੈਂ ਸਹਿਜ ਨ ਚਾਖਿਆ, ਜਿਹਬਾ ਰਸ ਨਹੀਂ ਰਾਈ।
ਬਿਲਕੁਲ, ਇਸੇ ਕਰਕੇ ਉਹ ਇਹ ਸੋਚਦਾ ਹੈ ਕਿ ਉਸ ਦਾ ਮਨ, ਤਨ ਤੇ ਧਨ ਉਸ ਦਾ ਆਪਣਾ ਹੈ। ਮਨ, ਤਨ, ਧਨ ਆਪਣਾ ਕਰ ਜਾਣਿਆ। ਪਰ ਉਹ ਇਹ ਨਹੀਂ ਜਾਣਦਾ ਕਿ ਇਹ ਸਭ ਤੇ ਪਰਮਾਤਮਾ ਦਾ ਦਿੱਤਾ ਹੋਇਆ ਹੈ, ਜਿਸ ਦੇ ਦਰ ਦੀ, ਉਸ ਦੇ ਕੀਤੇ ਹੋਏ ਦੀ ਉਸ ਨੂੰ ਕੋਈ ਸੂਝੀ ਹੈ ਹੀ ਨਹੀਂ। ਦਰ ਕੀ ਖਬਰ ਨਾ ਪਾਈ।
ਤੇ ਮਨਮੁਖ ਤੇ ਐਵੇਂ ਜ਼ਿੰਦਗੀ ਬਿਤਾ ਰਿਹਾ ਹੈ ਜਿਵੇਂ ਕੋਈ ਹਨੇਰੇ ਵਿੱਚ। ਮੈਨੂੰ ਉਹ ਮਿਸਾਲ ਬਹੁਤ ਦਿਲਚਸਪ ਲੱਗੀ ਜਿੱਥੇ ਮਨਮੁਖ ਦੀ ਤੁਲਨਾ ਕੀਤੀ ਗਈ ਹੈ ਅੱਖੀ ਮੀਟ ਚਲਿਆ ਅੰਧਿਆਰਾ, ਮਤਲਬ ਅੱਖਾਂ ਬੰਦ ਕਰਕੇ ਹਨੇਰੇ ਵਿੱਚ ਤੁਰਨ ਵਾਲਾ। ਇਹ ਕਿੰਨੀ ਸਹੀ ਤਸਵੀਰ ਹੈ ਨਾ?
ਹਾਂਜੀ, ਬਿਲਕੁਲ। ਇਹ ਇਸ ਤਰ੍ਹਾਂ ਹੈ ਜਿਵੇਂ ਕੋਈ ਬਹੁਤ ਸੋਹਣਾ ਮਹਿਲ ਸਾਹਮਣੇ ਹੋਵੇ ਤੇ ਬੰਦਾ ਅੱਖਾਂ ਮੀਟ ਕਰ ਚੱਲਦਾ ਹੋਵੇ, ਤਾਂ ਉਸ ਨੂੰ ਉਹ ਘਰ, ਉਹ ਮੰਜ਼ਿਲ ਕਿਵੇਂ ਦਿਸੇਗੀ? ਘਰ ਦਰ ਦਿਸੈ ਨਾ ਪਾਈ।
ਤੇ ਅੰਤ ਵੇਲੇ ਜਦੋਂ ਮੌਤ ਆਉਂਦੀ ਹੈ, ਜਮ ਦਰ ਬਾਧਾ, ਉਸ ਨੂੰ ਕੁਝ ਸਮਝ ਨਹੀਂ ਆਉਂਦਾ, ਠੌਰ ਨਾ ਪਾਵੇ, ਕਿਉਂਕਿ ਜਿਹੜੇ ਕਰਮ ਕੀਤੇ ਉਸੇ ਅਨੁਸਾਰ ਫਲ ਮਿਲਦੇ ਹਨ। ਆਪਣਾ ਕੀਆ ਕਮਾਈ।
ਬਿਲਕੁਲ, ਇਹ ਤਾਂ ਐਵੇਂ ਹੋਇਆ ਕਿ ਕਿਸੇ ਨੇ ਬਹੁਤ ਉੱਚਾ ਮਹਿਲ, ਭਾਵਤ ਜ਼ਿੰਦਗੀ ਬਣਾ ਲਵੇ, ਪਰ ਉਸ ਦੀ ਨੀਂਹ ਹੀ ਨਾ ਹੋਵੇ। ਬਾਹਰੋਂ ਸਭ ਠੀਕ ਲੱਗਦਾ ਹੈ, ਪਰ ਇੱਕ ਝਟਕੇ ਨਾਲ ਸਭ ਕੁਝ ਖਤਮ। ਰੂਹਾਨੀਅਤ ਉਹੀ ਨੀਂਹ ਹੈ।
ਇਹ ਤਾਂ ਬੜੀ ਨਿਰਾਸ਼ਾਜਨਕ ਤਸਵੀਰ ਲੱਗਦੀ ਹੈ। ਜੇ ਸਭ ਕੁਝ ਖਤਮ ਹੀ ਹੋ ਜਾਣਾ ਹੈ ਤਾਂ ਕੀ ਕੋਈ ਉਮੀਦ, ਕੋਈ ਸਥਾਈ ਰਾਹ ਵੀ ਹੈ?
ਹਾਂ ਹਾਂ ਬਿਲਕੁਲ ਹੈ, ਤੇ ਉਹ ਉਮੀਦ ਰਹਾਉ ਦੀ ਤੁਕ ਵਿੱਚ ਹੈ, ਜੋ ਸ਼ਬਦ ਦਾ ਕੇਂਦਰੀ ਵਿਚਾਰ ਹੈ। ਮਨ ਮਾਨਿਆ ਨਾਮ ਸਖਾਈ। ਜਦੋਂ ਮਨ ਪਰਮਾਤਮਾ ਦੇ ਨਾਮ ਨੂੰ ਆਪਣਾ ਸੱਚਾ ਸਾਥੀ ਮੰਨ ਲੈਂਦਾ ਹੈ, ਤਦ ਹੀ ਅਸਲ ਸਹਾਰਾ ਮਿਲਦਾ ਹੈ। ਪਰ ਇਹ ਸਮਝ ਆਪਣੇ ਆਪ ਨਹੀਂ ਆਉਂਦੀ, ਇਹ ਗੁਰੂ ਰਾਹੀਂ ਮਿਲਦੀ ਹੈ।
ਤੇ ਗੁਰੂ ਦੇ ਵੱਲ ਜਾਣ ਲਈ ਕੀ ਕਰਨਾ ਹੈ?
ਪਾਏ ਪਰੋਂ ਗੁਰ ਕੇ ਬਲਿਹਾਰੇ।
ਗੁਰੂ ਦੇ ਪੈਰੀ ਪੈ ਜਾਣਾ।
ਜੀ, ਪਰ ਇਸ ਦਾ ਭਾਵ ਹੈ ਆਪਣਾ ਮਨ, ਹਿਰਦਾ, ਬੁੱਧੀ ਸਭ ਗੁਰੂ ਦੇ ਹਵਾਲੇ ਕਰ ਦੇਣਾ।
ਮਤਲਬ ਆਪਣੀ ਹਉਮੈ ਤੇ ਮਨ ਨੂੰ ਛੱਡ ਕੇ।
ਬਿਲਕੁਲ, ਤੇ ਤਾਂ ਹੀ ਫਿਰ ਗੁਰੂ ਦੀ ਸਿੱਖਿਆ ਸੋਝੀ ਬੂਝ ਮਿਲਦੀ ਹੈ, ਜਿਨ ਸਾਚੀ ਬੂਝ ਬੁਝਾਈ।
ਅੱਛਾ, ਤਾਂ ਫਿਰ ਮਨਮੁਖ ਦੀ ਉਲਟ ਵਾਲੀ ਅਵਸਥਾ ਹੋ ਗਈ। ਮਨ ਵੱਲ ਮੂੰਹ ਕਰਨ ਦੀ ਬਜਾਏ ਗੁਰੂ ਵੱਲ ਮੂੰਹ ਕਰੀਏ।
ਬਿਲਕੁਲ।
ਤੇ ਇਹ ਅਵਸਥਾ ਕਿਵੇਂ ਬਣਦੀ ਹੈ? ਨਦਰ ਸ਼ਬਦ ਆਉਂਦਾ ਹੈ।
ਮਤਲਬ ਜਦੋਂ ਪਰਮਾਤਮਾ ਦੀ ਨਦਰ, ਮਿਹਰ ਹੁੰਦੀ ਹੈ।
ਅੱਛਾ, ਤੇ ਜਦੋਂ ਇਹ ਨਦਰ ਹੁੰਦੀ ਹੈ ਤਾਂ ਕੀ ਬਦਲਦਾ ਹੈ?
ਇਹ ਬਹੁਤ ਵਧੀਆ ਸਵਾਲ ਹੈ। ਦੇਖੋ, ਨਦਰ ਸਿਰਫ ਮਿਹਰ ਨਹੀਂ, ਇਹ ਗਿਆਨ ਦੀਆਂ ਅੱਖਾਂ ਖੋਲ੍ਹਣ ਵਾਲੀ ਕਿਰਪਾ ਹੈ।
ਹੂੰ
ਸ਼ਬਦ ਕਹਿੰਦਾ ਹੈ, ਨਦਰ ਕਰੇ ਤਾਂ ਅੱਖੀ ਵੇਖਾਂ।
ਜਦੋਂ ਉਹ ਨਦਰ ਹੁੰਦੀ ਹੈ ਤਾਂ ਅੰਦਰ ਦੀਆਂ ਅੱਖਾਂ ਖੁੱਲ੍ਹ ਜਾਂਦੀਆਂ ਨੇ। ਫਿਰ ਇਨਸਾਨ ਗੁਰੂ ਦੇ ਸ਼ਬਦ ਨੂੰ ਸੁਣਦਾ ਹੈ, ਸਮਝਦਾ ਹੈ, ਕੰਨੀ ਸੁਣ ਸੁਣ ਸ਼ਬਦ ਸਲਾਹੀ, ਤੇ ਪਰਮਾਤਮਾ ਦਾ ਅੰਮ੍ਰਿਤ ਵਰਗਾ ਨਾਮ ਹਿਰਦੇ ਵਿੱਚ ਵਸ ਜਾਂਦਾ ਹੈ, ਅੰਮ੍ਰਿਤ ਹਿਰਦੇ ਵਸਾਈ।
ਫਿਰ ਮਨੁੱਖ ਦੀ ਜ਼ਿੰਦਗੀ ਵਿੱਚ ਕੀ ਬਦਲਾਵ ਆਉਂਦਾ ਹੈ?
ਤੇ ਫਿਰ ਉਹ ਹਨੇਰੇ ਵਿੱਚ ਨਹੀਂ, ਚਾਨਣ ਵਿੱਚ ਤੁਰਦਾ ਹੈ।
ਵਾਹ!
ਤੇ ਇਹ ਜਿਹੜੀ ਅਵਸਥਾ ਹੈ ਨਾ, ਗੁਰੂ ਸਾਹਿਬ ਕਹਿੰਦੇ ਹਨ ਕਿ ਇਸ ਦਾ ਬਿਆਨ ਸ਼ਬਦਾਂ ਵਿੱਚ ਕਰਨਾ ਮੁਸ਼ਕਿਲ ਹੈ, ਕਹਿਣਾ ਕਥਨ ਨਾ ਜਾਈ।
ਹੂੰ ਤੇ ਸ਼ਬਦ ਦੇ ਅੰਤ ਵਿੱਚ ਜਿਹੜੇ ਪਰਮਾਤਮਾ ਦੇ ਗੁਣ ਦੱਸੇ ਗਏ ਹਨ, ਨਿਰਭਉ, ਨਿਰੰਕਾਰ, ਨਿਰਵੈਰ, ਉਹ ਕਿਵੇਂ ਮਦਦ ਕਰਦੇ ਹਨ?
ਉਹ ਗੁਣ ਸਾਨੂੰ ਯਾਦ ਦਿਲਾਉਂਦੇ ਹਨ ਕਿ ਅਸੀਂ ਜੁੜਨਾ ਕਿਸ ਨਾਲ ਹੈ। ਦੁਨਿਆਵੀ ਰਿਸ਼ਤੇ ਤਾਂ ਡਰ, ਵੈਰ, ਬਦਲਦੇ ਰੂਪਾਂ ਤੇ ਟਿਕੇ ਹੁੰਦੇ ਹਨ, ਪਰ ਪਰਮਾਤਮਾ ਇਹਨਾਂ ਸਭ ਤੋਂ ਪਰੇ ਹੈ।
ਜੀ।
ਤੇ ਉਹ ਪਰਮਾਤਮਾ ਹਰ ਜੀਵ ਦੇ ਅੰਦਰ ਵਸਿਆ ਹੋਇਆ ਹੈ, ਪੂਰਨ ਜੋਤ ਸਮਾਈ।
ਹਾਂ।
ਤੇ ਨਾਲ ਹੀ ਫਿਰ ਯਾਦ ਕਰਾਇਆ ਹੈ ਕਿ ਗੁਰੂ ਦੀ ਸਿੱਖਿਆ ਦੇ ਬਿਨਾਂ ਇਸ ਸੰਸਾਰ ਦੇ ਮਾਇਆ ਦੇ ਭਰਮ ਦੂਰ ਨਹੀਂ ਹੁੰਦੇ, ਨਾਨਕ ਗੁਰ ਵਿਣ ਭਰਮ ਨ ਭਾਗੈ।
ਹੂੰ।
ਤੇ ਜਿਹੜੀ ਪਤ ਗਵਾਈ ਦੀ ਗੱਲ ਪਹਿਲਾਂ ਆਈ ਸੀ, ਗੁਰੂ ਸਾਹਿਬ ਕਹਿੰਦੇ ਹਨ ਕਿ ਗੁਰੂ ਦੀ ਸਿੱਖਿਆ ਤੇ ਤੁਰ ਕੇ ਉਸ ਨਾਲ ਜੁੜ ਕੇ ਹੀ ਸਦੀਵੀ ਵਡਿਆਈ ਮਿਲਦੀ ਹੈ, ਸੱਚ ਨਾਮ ਵਡਿਆਈ।
ਵਾਹ! ਤਾਂ ਸੰਖੇਪ ਵਿੱਚ ਇਹ ਸ਼ਬਦ ਸਾਨੂੰ ਸਮਾਜਿਕ ਤੌਰ ਤੇ ਚੰਗਾ ਹੋਣ ਤੇ ਅਸਲ ਵਿੱਚ ਸੱਚਾ ਹੋਣ ਦੇ ਫਰਕ ਨੂੰ ਸਮਝਾਉਂਦਾ ਹੈ।
ਜੀ।
ਦੁਨਿਆਵੀ ਸੰਬੰਧਾਂ ਦੀ ਆਪਣੀ ਥਾਂ ਹੈ, ਪਰ ਉਹਨਾਂ ਦੀ ਰੂਹਾਨੀ ਨੀਂਹ ਤੋਂ ਬਿਨਾਂ ਕੱਚੇ ਨੇ।
ਹਾਂਜੀ, ਤੁਸੀਂ ਇਸ ਦਾ ਸਾਰ ਬਹੁਤ ਖੂਬਸੂਰਤੀ ਨਾਲ ਦੱਸਿਆ ਹੈ ਤੇ ਸਰੋਤਿਆਂ ਲਈ ਇੱਕ ਵਿਚਾਰ ਛੱਡਦੇ ਹਾਂ।
ਜੀ ਜ਼ਰੂਰ।
ਇਹ ਸ਼ਬਦ ਸਾਨੂੰ ਸੋਚਣ ਲਈ ਮਜਬੂਰ ਕਰਦਾ ਹੈ ਕਿ ਅਸੀਂ ਸਫਲ ਜਾਂ ਇੱਜ਼ਤ ਵਾਲਾ ਜੀਵਨ ਕਿਸ ਨੂੰ ਮੰਨਦੇ ਹਾਂ। ਸਾਡਾ ਆਪਣਾ ਧਿਆਨ ਅਸਲ ਵਿੱਚ ਕਿਸ ਪਾਸੇ ਹੈ? ਉਸ ਮਹਿਲ ਨੂੰ ਸਜਾਉਣ ਤੇ ਜੋ ਇੱਕ ਦਿਨ ਢਹਿ ਜਾਣਾ ਹੈ, ਜਾਂ ਉਸ ਨੀਂਹ ਨੂੰ ਮਜ਼ਬੂਤ ਕਰਨ ਤੇ ਜੋ ਹਮੇਸ਼ਾ ਕਾਇਮ ਰਹੇਗੀ?
ਜੀ, ਇਹ ਬਹੁਤ ਹੀ ਸੋਹਣਾ ਵਿਚਾਰ ਹੈ ਜਿਸ ਦੇ ਉੱਤੇ ਸਾਡੇ ਸਰੋਤੇ ਆਪਣੇ ਨਿੱਜੀ ਤੌਰ ਤੇ ਹੋਰ ਵਿਚਾਰ ਕਰ ਸਕਦੇ ਹਨ।
ਤੇ ਇਸੇ ਵਿਚਾਰ ਨਾਲ ਅੱਜ ਦੀ ਇਹ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਲੈ ਕੇ ਆਪ ਜੀ ਦੇ ਨਾਲ ਸਾਂਝੀ ਕਰਾਂਗੇ।
ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।